ਚੱਲੇ ਹੁਣ ਸੰਦ ਸਵਈਆ ਲੈ ਕੇ। ਗੁੱਡ ਮਾਰਨਿੰਗ ਜੀ, ਅੱਜ ਹੈਗਾ Sunday ਤੇ ਅੱਜ ਇਹਨਾਂ ਨੂੰ ਹੈਗੀ ਆ ਛੁੱਟੀ। ਮੈਂ ਤਾਂ ਜਾਣਾ ਕੰਮ ਤੇ, ਅੱਜ ਇਹ ਚੱਲੇ ਆਪਣੇ ਉੱਧਰ ਸਬਜ਼ੀ ਵੱਲੀ, ਸਬਜ਼ੀ ਗੁੱਡਣਗੇ, ਘਾਹ ਘੂ ਕੱਢਣਗੇ। ਕਈਆਂ ਮੌਸਮ ਤਾਂ ਅੱਜ ਬਹੁਤ ਖਰਾਬ ਆ, ਹਨੇਰੀ ਚੱਲੀ ਜਾਂਦੀ ਆ।
ਓਕੇ, ਚਾਓ।
ਚਾਓ ਚਾਓ ਜਾਓ। ਫਾਰਮ ਹਾਊਸ ਕਿੱਥੇ ਚੱਲੇ?
ਸਬਜ਼ੀ ਸੁਬਜ਼ੀ ਦੇਖ ਕੇ ਆਉਂਦੇ।
ਦੇਖਿਓ ਦੇਖਿਓ। ਆ ਪਿਆ ਸੀਮੈਂਟ ਤੇ ਆ ਕੇ ਇਹਨਾਂ ਨੇ ਕਰਨਾ ਥੋੜਾ ਜਿਹਾ ਕੰਮ ਉਧਰ ਪਿੱਛੇ।
ਬਾਹਰ ਗਿੱਲੇ ਕਰ ਲਾ ਮਾੜੇ ਮਾੜੇ। ਛੋਟਿਆ, ਪਾਣੀ ਡੋਲ ਬਸ, ਗਿੱਲੇ ਹੋ ਜਾਣ। ਬਾਅਦ ਚ ਗੱਡੀ ਧੋਣੀ ਆ, ਪਹਿਲਾਂ ਮੈਟ ਧੋ ਲਗੇ ਤੇ ਫਿਰ ਸਬਜ਼ੀ ਵੀ ਗੁੱਡਣੀ ਆ।
ਆਲੂ ਆਪਣੇ ਕੱਟ ਜਾਣੇ ਆ।
ਹਾਂ ਹਾਂ, ਪੂਰੇ ਹੋਏ ਪਏ ਆ। ਲੈ ਵੀ ਆ ਵੇ, ਸਬਜ਼ੀ ਪੂਰੀ ਤਿਆਰ ਆ। ਕਿਉਂ ਬੰਟੀ?
ਭਾਈ, ਆ ਸੁੰਡੀ ਨੂੰ ਪੈ ਗਈ ਪੱਤੇ ਨੂੰ।
ਕੋਈ ਨਹੀਂ, ਕੋਈ ਹੈ।
ਇਹ ਬੈਂਗਣੀ ਆ?
ਕਿਹੜੀ?
ਆਹ।
ਆ ਬੈਂਗਣੀ ਆ।
ਬੈਂਗਣੀ ਤਾਂ ਹੁੰਦੀ ਸੁੰਡੀ ਦਾ ਘਰ, ਇਹਨੂੰ ਤਾਂ ਪਾਸੇ ਹੀ ਲਾਵੇ ਹਨਾ। ਸਭ ਤੋਂ ਵੱਧ ਸੁੰਡੀ ਇਹਨੂੰ ਪੈਂਦੀ ਬੈਂਗਣੀ।
ਆ ਵੀ ਬਾਈ ਦੋ ਵਾਲਾ ਹੀ ਹੈ ਨਾ।
ਹੈ?
ਹਾਂ ਹਾਂ, ਭਿੰਡੀ ਆ ਇਹ, ਬਾਅਦ ਚ ਲਾਏ ਆ ਵੀ। ਆਵੇ ਮਿਰਚ ਲੱਗੀ ਆਵੇ।
ਬਸ ਹੁਣ
ਲੱਗ ਗਈਆਂ ਮਿਰਚਾਂ ਲੱਗਣ।
ਉਹ ਸਰੋਂ ਵੀ ਤੁਹਾਡੀ ਉਹ ਹੋ ਗਈ ਆ ਬੰਦ।
ਸਰੋਂ ਤਾਂ ਪੱਕ ਗਈ ਆ, ਫੁੱਲ ਕੱਢੇ ਈ।
ਲੈ ਕੇ ਨਹੀਂ ਗਏ ਸਾਗ।
ਤੇਲ ਕਢਾਵਾਂਗੇ ਇਹਦਾ।
ਆ ਰੂਟਾਵੇਟਰ ਫੇਰ ਮਾਰਿਆ ਬਾਈ ਕਿ ਉਦਣ ਦਾ ਹੀ ਮਾਰਿਆ?
ਨਹੀਂ ਨਹੀਂ, ਫੇਰ ਨਹੀਂ, ਉਦਣ ਦਾ ਹੀ ਵੱਜਿਆ ਵਾ।
ਆ ਇੱਕ ਹਥਿਆਰ ਆ ਰੱਖਿਆ।
ਇਹ ਮੇਰਾ।
ਗੰਢੇ ਆ ਵੀ ਵਧੀਆ ਚੱਲਦੇ।
ਆਹ ਵੱਡੇ ਟਮਾਟਰ ਵੀ ਵੇਖ, ਵਧੀਆ ਲੱਗੇ ਆ। ਆਹ ਵੇ ਪਿਛਲੇ ਬੂਟੇ ਨੂੰ ਕਿੱਡਾ।
ਆਹੋ, ਉਹ ਪਿੱਛੇ ਦੇਖੇ ਆ। ਉਹ ਪਰਾਂ ਵੀ ਲੱਗੇ ਵਾਹਵਾ।
ਬਸ ਹੁਣ ਇਹ ਚੱਲ ਪੈਣੀ ਆ। ਇਹ ਬੈਂਗਣੀ ਨੂੰ ਵੀ ਲੱਗੇ ਆਉਂਦੇ ਆ ਵੇ ਫੁੱਲ।
ਬਸ ਹੁਣ ਆ ਗਈ ਰੁੱਤ, ਮਾੜੀ ਜਿਹੀ ਗਰਮੀ ਪੈ ਜਾਂਦੀ ਏ, ਹੁਣ ਲੱਗੇ ਆਉਣੇ। ਗਰਮੀ ਨਹੀਂ ਨਾ ਪਈ।
ਪਿਛਲੇ ਸਾਲ ਜੁਲਾਈ ਆ ਆਪਣਾ ਮਈ ਦੇ ਵਿੱਚ ਧਰ ਲਏ ਸੀ ਟਿੰਡੇ।
ਬਾਈ, ਮੌਸਮ ਦਾ ਫਰਕ ਪੈ ਗਿਆ।
ਐਤਕੀਂ ਗਰਮੀ ਨਹੀਂ ਪਈ।
ਪਿਛਲੇ ਸਾਲ ਪਹਿਲਾਂ ਗਰਮੀ, ਐਤਕੀਂ ਤਾਂ ਠੰਡ ਹੀ ਆ ਹੁਣ। ਇਹ ਥੋੜ੍ਹੀ ਜਿਹੀ ਗਰਮੀ ਭਾਲਦੇ। ਨਹੀਂ, ਅੱਜ ਬਹੁਤ ਕੁਝ ਆ।
ਬਹੁਤ ਕੀ ਕੁਛ ਲਿਆਏ। ਮੇਰਾ ਟਾਈਮ ਹੋਇਆ ਪਿਆ ਜਾਣ ਦਾ।
ਤੀਜੀ ਵੀ ਆ।
ਆਹ ਕਾਹਦੇ ਲਈ? ਅੱਛਾ।
ਇਹ ਤਾਂ ਖਾਲੀ ਦੇ ਫਰਫਾ ਜਿਹਾ।
ਮੱਝ।
ਇੰਨਾ ਟਾਈਮ ਲਾਏ।